ਧੰਨ ਬਾਬਾ ਲੜਿਆ ਜੋ ਬਿਨਾਂ ਸੀਸ ਤੋਂ, ਖੰਡੇ ਦੀ ਵਗਾ ਕੇ ਉਹਦੇ ਧਾਤ ਮਾਰਦਾ। ਅੱਜ 26 ਜਨਵਰੀ ਹੈ, ਨਾਲ ਦੇ ਨਾਲ ਗਣਤੰਤਰ ਦਿਵਸ ਦੇ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵੀ ਪੂਰੀ ਦੁਨੀਆ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਲੇਕਿਨ ਜਿਹੜੀਆਂ ਤਸਵੀਰਾਂ ਇਸ ਵਕਤ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਉਹ ਤਰਨਤਾਰਨ ਦੀ ਇੱਕ ਸਭਾ ਦੀ ਹੈ, ਜਿਹੜੀ ਮਾਤਾ ਚਾਮੁੰਡਾ ਦੇਵੀ ਦੇ ਨਾਮ ਦੀ ਸਭਾ ਹੈ। ਚੰਡ ਮੁੰਡ ਨੂੰ ਮਾਰਨ ਵਾਲੀ ਮਾਤਾ ਚਾਮੁੰਡਾ, ਜਿਨ੍ਹਾਂ ਦਾ ਡੇਰਾ ਹੈ ਹਿਮਾਚਲ ਦੇ ਵਿੱਚ, ਜਿੱਥੇ ਮੰਦਿਰ ਹੈ, ਉੱਥੇ ਵੀ ਜਾ ਕੇ ਲੰਗਰ ਲਗਾਇਆ ਜਾਂਦਾ ਹੈ ਪੰਜਾਬ ਤੋਂ ਹਿਮਾਚਲ ਦੇ ਵਿੱਚ। ਤੇ ਸਮੇਂ-ਸਮੇਂ ਸਿਰ ਇਸ ਹਿੰਦੂ ਜਥੇਬੰਦੀ ਵੱਲੋਂ, ਇਸ ਹਿੰਦੂ ਸੰਗਠਨ ਵੱਲੋਂ ਜਿਹੜਾ ਤਰਨਤਾਰਨ ਦੇ ਵਿੱਚ ਵੀ ਲੰਗਰ ਲਗਾਏ ਜਾਂਦੇ ਨੇ। ਤੇ ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਪਰ ਜਿਹੜਾ ਲੰਗਰ ਲਗਾਇਆ ਗਿਆ। ਇਹ ਸਭਾ ਜਿਹੜੀ ਹੈ ਕਿਸ ਤਰੀਕੇ ਨਾਲ ਲੰਗਰ ਲਗਾਉਂਦੀ ਹੈ, ਕਿਸ ਤਰੀਕੇ ਨਾਲ ਸਹਿਯੋਗ ਦਿੰਦਾ ਹੈ, ਗੱਲਬਾਤ ਕਰਨੀ ਜ਼ਰੂਰੀ ਬਣਦੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਿੰਦੂ ਸਿੱਖ ਏਕਤਾ ਦਾ ਜਿਹੜਾ ਸੁਨੇਹਾ ਇਹਨਾਂ ਵੱਲੋਂ ਦਿੱਤਾ ਗਿਆ ਹੈ, ਜਿਹੜਾ ਪਿਆਰ ਦਾ ਸੁਨੇਹਾ ਦਿੱਤਾ ਗਿਆ ਹੈ। ਬਾਬਾ ਜੀ ਦਾ ਪ੍ਰਕਾਸ਼ ਵੀ ਕੀਤਾ ਗਿਆ ਸੀਗਾ ਸਵੇਰੇ, ਸਾਰੀ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਅੱਜ ਆਪਾਂ ਦੇਖਦੇ ਹਾਂ ਇੱਕ ਤਰਫ ਧਰਮਾਂ ਦੀ ਲੜਾਈ ਚੱਲਦੀ ਹੈ, ਇੱਕ ਤਰਫ ਤੁਹਾਡੀ ਸਭਾ ਮਾਤਾ ਚਾਮੁੰਡਾ ਦੇਵੀ ਦੇ ਨਾਮ ਤੋਂ ਚੱਲਦੀ ਹੈ, ਤੇ ਇਸ ਤਰੀਕੇ ਦਾ ਸੰਦੇਸ਼ ਦਿੱਤਾ ਤੁਸੀਂ ਹਿੰਦੂ ਸਿੱਖ ਏਕਤਾ ਦਾ। ਇੰਨੇ ਪਿਆਰ ਦੇ ਨਾਲ ਸਵੇਰੇ ਪ੍ਰਕਾਸ਼ ਹੋਇਆ ਤੇ ਲੰਗਰ ਵੀ ਹੁਣ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਦੇ, ਸ਼ਹੀਦ ਜੀ ਦੇ ਜਨਮ ਦਿਹਾੜੇ ਦੀਆਂ ਸਾਰੇ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਤਰਨਤਾਰਨ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਪਹਿਲੇ ਤੋਂ ਹਾਰਦਿਕ ਸ਼ੁਭਕਾਮਨਾਵਾਂ, ਲੱਖ ਲੱਖ ਵਧਾਈ ਦਿੰਦਾ ਮੈਂ ਉਹਨਾਂ ਨੂੰ। ਔਰ ਦੂਜੀ ਗੱਲ ਇਹ ਹੈ ਜੀ, ਪਿਛਲੇ 13 ਸਾਲ ਤੋਂ ਸਾਡਾ ਜਿਹੜਾ ਲੰਗਰ ਹੈ, ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦਾ ਲੰਗਰ ਜਿਹੜਾ ਹੈ, ਮਤਲਬ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਦੇਸੀ ਘਿਓ ਦਾ ਲੰਗਰ ਹੈ, ਉਹ ਸਾਡੇ ਸ਼੍ਰੀ ਚਮੁੰਡਾ ਸੇਵਕ ਸਭਾ ਵੱਲੋਂ ਲਗਾਇਆ ਜਾਂਦਾ ਹੈ। ਔਰ ਸਾਰੇ ਤਰਨ ਤਾਰਨ ਦੇ ਜਿਹੜੇ ਸ਼ਹਿਰ ਵਾਸੀ ਹੈ, ਚਾਹੇ ਉਹ ਕਿਸੇ ਵੀ ਹਿੰਦੂ, ਸਿੱਖ, ਸਾਰੇ ਸਾਡੇ ਭਰਾ ਵਾ ਔਰ ਸਾਰੇ ਬੜੇ ਚਾਵਾਂ ਨਾਲ ਇਹ ਲੰਗਰ ਛਕ ਕੇ ਜਾਂਦੇ ਆ, ਕਿਉਂਕਿ ਇਹ ਤੁਹਾਨੂੰ ਗਿਆਤ ਹੋਣਾ ਜੀ, ਸ਼੍ਰੀ ਚਮੁੰਡਾ ਸੇਵਕ ਸਭਾ ਜਿਹੜੀ ਉਹ ਪਿਛਲੇ 53 ਸਾਲ ਤੋਂ ਸ਼੍ਰੀ ਚਮੁੰਡਾ ਦੇਵੀ ਧਾਮ ਜਾ ਕੇ, ਹਿਮਾਚਲ ਪ੍ਰਦੇਸ਼ ਜਾ ਕੇ ਲੰਗਰ ਲਗਾਉਂਦੀ ਹੈ। ਔਰ ਤਕਰੀਬਨ ਪਿਛਲੇ 50 ਤੋਂ 53 ਸਾਲ ਦੇ ਵਿੱਚ ਵਿੱਚ ਹੀ ਸ਼੍ਰੀ ਸ਼ਿਵਾਲੇ ਮੰਦਰ ਸ਼ਿਵਰਾਤਰੀ ਦਾ ਪ੍ਰੋਗਰਾਮ ਹੈ ਜਿਹੜਾ, ਉਹ ਬਹੁਤ ਵਧੀਆ ਜਿਹੜਾ ਲੰਗਰ ਉਹ ਚੱਲਦਾ ਹੈ। ਭਗਵਾਨ ਖਾਟੂ ਸ਼ਾਮ ਜੀ ਦਾ ਲੰਗਰ ਵੀ ਸ਼੍ਰੀ ਚਮੁੰਡਾ ਸੇਵਕ ਸਭਾ ਨੇ ਪਿਛਲੇ 3 ਸਾਲਾਂ ਤੋਂ ਸ਼ੁਰੂ ਕੀਤਾ ਹੈ। ਔਰ ਇਸੇ ਲੜੀ ਦੇ ਤਹਿਤ ਬਾਬਾ ਦੀਪ ਸਿੰਘ ਸ਼ਹੀਦ ਜੀ ਦਾ ਜਿਹੜਾ ਲੰਗਰ ਹੈ, ਉਹ ਬਹੁਤ ਵਧੀਆ ਤਰੀਕੇ ਨਾਲ, ਬਹੁਤ ਸ਼ਾਨੋ ਸ਼ੌਕਤ ਨਾਲ, ਸ਼ਰਧਾ ਦੇ ਨਾਲ ਜਿਹੜਾ ਪਹਿਲੋਂ ਮਹਾਰਾਜ ਦਾ ਪ੍ਰਕਾਸ਼ ਕਰਾਇਆ ਜਾਂਦਾ, ਫਿਰ ਉਸ ਤੋਂ ਉਪਰੰਤ ਲੰਗਰ ਲਗਾਇਆ ਜਾਂਦਾ ਜੀ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਪੰਜਾਬ ਚੋਂ ਹਿਮਾਚਲ ਲੰਗਰ ਲੈ ਕੇ ਜਾਇਆ ਜਾਂਦਾ ਇੰਨੇ ਸਾਲਾਂ ਤੋਂ, ਉੱਥੇ ਇੱਕ ਵੱਖਰਾ ਤੁਹਾਡਾ ਇਤਿਹਾਸ ਜੁੜਦਾ। ਹੁਣ ਪੰਜਾਬ ਦੇ ਵਿੱਚ ਵੀ ਇਸ ਤਰੀਕੇ ਨਾਲ ਲੰਗਰ ਲੱਗਦੇ ਰਹਿੰਦੇ ਆ, ਖਾਟੂ ਸ਼ਾਮ ਜੀ ਦਾ ਲੰਗਰ ਹੈ, ਜਗਰਾਤਾ ਹੁੰਦਾ ਹੈ। ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਲੰਗਰ ਲਗਾਇਆ ਗਿਆ। ਅੱਜ ਕੇਸਰੀ ਜਿਹੜੇ ਪਰਨੇ ਸਜਾਏ ਗਏ ਸਿਰ ਦੇ ਉੱਪਰ, ਸੁਨੇਹਾ ਦਿੱਤਾ ਇੱਕ ਸਮਾਜ ਨੂੰ ਤੁਸੀਂ।
ਅਸੀਂ ਕਹਿੰਦੇ ਜੀ ਹਿੰਦੂ ਸਿੱਖ ਏਕਤਾ। ਇਹ ਜੀ ਚਮੁੰਡਾ ਸੇਵਕ ਸਭਾ ਵਾ, 53 ਸਾਲ ਹੋ ਗਏ ਸਾਨੂੰ ਹਿਮਾਚਲ ਪ੍ਰਦੇਸ਼ 'ਚ ਲੰਗਰ ਲਾਉਂਦਿਆਂ ਨੂੰ। ਅਸੀਂ 8 ਪ੍ਰੋਗਰਾਮ ਸਾਲ ਦੇ ਤਰਨਤਾਰਨ ਕਰਾਉਂਦੇ ਹਾਂ, ਜਿਨ੍ਹਾਂ 'ਚ ਇੱਕ ਬਾਬਾ ਦੀਪ ਸਿੰਘ ਹੋਣਾਂ ਦਾ ਲੰਗਰ 13 ਸਾਲ ਹੋ ਗਏ ਇਹ ਵੀ ਚਾਲੂ ਕੀਤਾ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ 'ਤੇ ਵੀ ਦੁੱਧ ਲਾਉਂਦੇ ਹਾਂ ਬਦਾਮਾਂ ਵਾਲਾ। ਇਹ ਜਿਹੜਾ ਅੱਜ ਬਾਬਾ ਦੀਪ ਸਿੰਘ ਹੋਣਾਂ ਦਾ ਜਨਮ ਦਿਹਾੜੇ 'ਤੇ ਕੀਤਾ ਵਾ, ਇਹ ਸਾਰੇ ਸ਼ਹਿਰ ਨਿਵਾਸੀਆਂ ਦੇ ਆਸ਼ੀਰਵਾਦ ਨਾਲ, ਸੰਯੋਗ ਨਾਲ। ਇਹਦੇ 'ਚ ਕੋਈ ਸਾਡੇ 'ਚ ਕੋਈ ਹੈ ਨਹੀਂ ਗਾ ਵੀ ਕੋਈ ਜਾਤੀ ਦਾ ਬੰਧਨ, ਕੋਈ ਜੇ ਬ੍ਰਾਹਮਣ ਆ, ਕੋਈ ਹਿੰਦੂ ਆ, ਕੋਈ ਸਿੱਖ ਆ, ਸਾਰੇ ਇੱਕ ਤਰ੍ਹਾਂ ਨਾਲ ਅਸੀਂ ਚੱਲਦੇ ਹਾਂ। ਸਾਰੇ ਅਸੀਂ ਇੱਕ ਪਰਿਵਾਰ ਆ, ਪਰਿਵਾਰ ਦੇ ਤੌਰ 'ਤੇ ਚੱਲਦੇ ਹਾਂ ਬਸ ਜੀ।
ਚਾਹੁੰਦੇ ਹੋ ਤੁਸੀਂ ਵੀ ਬੜੇ ਲੰਬੇ ਸਮੇਂ ਤੋਂ ਜੁੜੇ ਹੋ ਇਸ ਸੰਸਥਾ ਦੇ ਨਾਲ। ਕੋਵਿਡ ਵੇਲੇ ਲੰਗਰ ਲਗਾਏ ਗਏ ਸੀਗੇ, ਮਦਦ ਕੀਤੀ ਗਈ ਸੀ ਲੋਕਾਂ ਨੂੰ ਰਾਸ਼ਨ ਦੇ ਕੇ, ਹਨਾ। ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਅੱਜ ਵੀ ਲੰਗਰ ਲਗਾਇਆ ਗਿਆ, ਸੁਨੇਹਾ ਦਿੱਤਾ ਗਿਆ, ਕਿਉਂਕਿ ਆਮ ਤੌਰ ਤੇ ਦੇਖਦੇ ਹਾਂ ਸਮਾਜ ਦੇ ਵਿੱਚ ਲੜਾਈਆਂ ਚੱਲਦੀਆਂ ਨੇ, ਧਰਮਾਂ ਦੇ ਵਿਚਕਾਰ ਪਾੜ ਪਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਸਮੇਂ-ਸਮੇਂ ਸਿਰ, ਲੇਕਿਨ ਅੱਜ ਹਿੰਦੂ ਸਿੱਖ ਏਕਤਾ ਦਾ ਨਾਅਰਾ ਦਿੱਤਾ ਗਿਆ। ਇੰਨੇ ਪਿਆਰ ਦੇ ਨਾਲ ਤੁਸੀਂ ਕੇਸਰੀ ਜਿਸ ਤਰੀਕੇ ਨਾਲ ਪਰਨੇ ਸਜਾ ਕੇ ਬੈਠੇ ਹੋ, ਲੰਗਰ ਲਗਾਇਆ ਗਿਆ, ਸੁਨੇਹਾ ਕੀ ਦਿੱਤਾ ਸਮਾਜ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਠੀਕ ਹੈ ਜੀ। ਇਹ ਸਾਰਾ ਸਹਿਯੋਗ ਭੈਣ ਭਰਾ ਇਕੱਠੇ ਹੋ ਕੇ ਸਾਰਾ, ਕੋਈ ਸਾਡੇ 'ਚ ਦੁੱਖ ਵੈਰ ਨਹੀਂ ਕਿਸੇ ਨਾਲ ਹੈਗਾ। ਅਸੀਂ ਸਾਰੇ ਰਲ ਮਿਲ ਕੇ ਮਨਾਉਂਦੇ ਹਾਂ ਔਰ ਹਰ ਸਾਲ 13 ਸਾਲ ਹੋ ਗਏ ਬਾਬਾ ਜੀ ਦੇ ਲੰਗਰ ਚੱਲਦੇ ਨੂੰ ਲਗਾਤਾਰ ਜੀ। ਠੀਕ ਹੈ ਜੀ। ਕੋਵਿਡ ਦੇ ਵਿੱਚ ਵੀ ਜੋ ਸੰਸਥਾ ਕੋਲੋਂ ਸਰਿਆ, ਘਰ ਘਰ ਜਾ ਕੇ ਹਰ ਚੀਜ਼ ਨੂੰ 3200 3400 ਪਰਿਵਾਰ ਨੂੰ ਰਾਸ਼ਨ ਦੀ ਘਰ ਘਰ ਜਾ ਕੇ ਦੇ ਕੇ ਆਏ। ਤੇ ਇਹੋ ਹੀ ਕਹਿੰਦੇ ਆ, ਮਹਾਰਾਜ ਸਦਾ ਸੁੱਖ ਹੀ ਰੱਖੀਂ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖੀਂ।
ਸੋ ਇਹ ਸੀ ਚਾਮੁੰਡਾ ਸੇਵਕ ਸਭਾ, ਜਿਸ ਵੱਲੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਲੰਗਰ ਲਗਾਏ ਜਾਂਦੇ ਨੇ, ਜਿਸ ਦੇ ਵੱਲੋਂ ਤਰਨਤਾਰਨ ਦੇ ਵਿੱਚ ਵੀ ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਖੁਸ਼ੀ ਨਾਲ ਲੰਗਰ ਲਗਾਇਆ ਗਿਆ, ਪਹਿਲਾਂ ਪ੍ਰਕਾਸ਼ ਕੀਤਾ ਗਿਆ। ਸੋ ਸੁਨੇਹਾ ਦਿੱਤਾ ਗਿਆ ਸਾਂਝੀ ਵਾਰਤਾ ਦਾ, ਆਪਸੀ ਪਿਆਰ ਦਾ। ਸੋ ਜੇਕਰ ਇਸ ਤਰੀਕੇ ਦੇ ਉਪਰਾਲੇ ਰਲ ਮਿਲ ਕੇ ਸਾਂਝੀ ਵਾਰਤਾ ਨਾਲ ਹਰ ਧਰਮ ਵੱਲੋਂ ਕੀਤੇ ਜਾਣ ਤੇ ਮੈਨੂੰ ਲੱਗਦਾ ਆਪਸੀ ਭਾਈਚਾਰਾ, ਆਪਸੀ ਪਿਆਰ ਵੱਧਦਾ ਜਾਏਗਾ ਤੇ ਕੋਈ ਵੀ ਇਸ ਦੇਸ਼ ਨੂੰ ਜਿਹੜਾ ਠੇਸ ਨਹੀਂ ਪਹੁੰਚਾ ਪਾਏਗਾ, ਆਪਸੀ ਪਾੜ ਨਹੀਂ ਪਾ ਪਾਏਗਾ। ਤੁਸੀਂ ਦੇਖਦੇ ਹੋ on air, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਵੰਸ਼ਦੀਪ ਦੇ ਨਾਲ।